ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 66ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਸਿੰਪਲ ਤਰੀਕੇ ਨਾਲ ਇੱਕ ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਬੇਸ ਸਜਾ ਲੈਣਾ। ਅੱਜ ਤੁਹਾਨੂੰ ਅਸੀਂ ਵੀਰ ਹਿੰਮਤ ਸੰਧੂ ਸਟਾਈਲ ਦਸਤਾਰ ਸਜਾ ਕੇ ਦਿਖਾਣੀ ਹੈ। ਥੋੜੀ ਗੋਲ ਸ਼ੇਪ 'ਚ ਇਸ ਜਗ੍ਹਾ ਤੇ ਹੋਣੀ ਚਾਹੀਦੀ ਹੈ ਦਸਤਾਰ। ਪਹਿਲੇ ਲੜ ਨੂੰ ਪਲੇਨ ਰੱਖਣਾ ਹੈ, ਅਗਲੇ ਲੜ ਤੋਂ ਵੱਟ ਪਾਣੇ ਨੇ ਸਿੱਧੇ ਸਿੱਧੇ ਕਰਕੇ। ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਕੰਨ ਦੇ ਕੋਲੋਂ ਦਸਤਾਰ ਥੋੜੀ ਜਿਹੀ ਬਾਹਰ ਨੂੰ ਹੋਏਗੀ, ਉਸ ਤੋਂ ਉੱਪਰ ਨੂੰ ਥੋੜੀ ਥੋੜੀ ਅੰਦਰ ਨੂੰ ਜਾਂਦੀ ਜਾਏਗੀ। ਪੇਚਾਂ ਵਿੱਚ ਜ਼ਿਆਦਾ ਵੱਟ ਨਹੀਂ ਪਾਣੇ ਤੇ ਉੱਪਰਲੇ ਸਾਈਡ ਤੇ ਪੇਚਾਂ ਦਾ ਗੈਪ ਜਿਹੜਾ ਉਹ ਘੱਟ ਰੱਖਾਂਗੇ। ਆਖਰੀ ਪੇਚ ਦਾ ਇੱਕ ਲੜ ਬਣਾ ਕੇ ਇਸ ਤਰੀਕੇ ਨਾਲ ਰੱਖ ਦੇਣਾ। ਕਲਗੀ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਥੋੜਾ ਜਿਹਾ ਘੱਟ ਚੌੜਾ ਕਰਕੇ ਉਂਗਲ ਦੀ ਹੈਲਪ ਨਾਲ ਇਸ ਤਰੀਕੇ ਨਾਲ ਸਿੱਧਾ ਲਾ ਦੇਣਾ ਹੈ ਤੇ ਸ਼ੇਪ ਆ ਜਿਹੜੀ ਤੁਹਾਡੀ ਦਸਤਾਰ ਦੀ ਪ੍ਰੋਪਰ ਉਹਨਾਂ ਵਰਗੀ ਹੋਵੇ ਤੇ ਸੈਂਟਰ ਦੇ ਵਿੱਚ ਵੀ ਹੋਵੇ। ਫਿਰ ਦੂਜੇ ਸ਼ੀਸ਼ੇ ਦੇ ਕੇ ਉੱਪਰਲੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਫਿਰ ਲੁੱਪੀ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਵਾਲਾ ਪੱਲਾ ਲਗਾ ਦੇਵਾਂਗੇ। ਜੇਕਰ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ ਤੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਨਾਲ ਸਮਝਾਇਆ ਹੋਇਆ ਮੈਂ। ਪਿਛਲੇ 66 ਦਿਨ ਤੋਂ ਰੋਜ਼ ਤੁਹਾਨੂੰ ਅਸੀਂ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ। ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।